ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Sangha Vlogs। ਮੈਂ ਅੱਜ ਬਣਾਉਣ ਲੱਗੀ ਹਾਂ ਘਰੇ ਬੁਣੇ ਖੇਸ ਟੋਟੇ, ਚਾਦਰਾਂ ਕੱਢੀਆਂ ਵਾ, ਉਹਨਾਂ ਦੀ ਵੀਡੀਓ ਪਾਉਣ ਲੱਗਿਆ ਸੀ। ਤੁਸੀਂ ਸਾਰੇ ਜਾਣੇ ਚੰਗੀ ਤਰ੍ਹਾਂ ਦੇਖਿਓ ਕਿ ਪੈਂਤੀ ਚਾਲੀ ਸਾਲ ਪੁਰਾਣੇ ਆ ਤੇ ਪਰ ਵਧੀਆ ਉਹੋ ਜਿਹੇ ਪਏ ਆ। ਤੇ ਤੁਸੀਂ ਦੇਖਿਓ ਹੁਣ ਸਾਨੂੰ ਕਮੈਂਟ ਕਰਕੇ ਦੱਸਿਓ ਨਾ ਇਹ ਵੀ ਕਿੱਦਾਂ ਦੇ ਲੱਗਦੇ ਆ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਪਲੀਜ਼। ਓਕੇ, ਦਿਖਾਉਂਦੇ ਹਾਂ ਹੁਣ
ਹੁਣ ਅਸੀਂ ਦਿਖਾਉਣੇ ਚਾਦਰਾਂ, ਅੱਜ ਦਿਖਾਵਾਂਗੇ। ਇਹ ਵੀ ਸਾਡੇ ਆਪ ਦਾ ਕੱਢੀਆਂ ਖੇਸ ਟੋਟੇ ਸਾਰਾ ਕੁਛ, ਜਿਹੜਾ ਜਿਹੜਾ ਜਿਵੇਂ ਮਿਹਨਤ ਕਰੀ ਉਹ ਮਿਹਨਤ ਦਿਖਾਉਂਦੇ ਆ ਆਪਦੀ ਪੁਰਾਣੀ। ਆਹ ਹੈਗੀ ਆ, ਆਹ ਵੀ ਚਾਦਰ ਆ, ਇਹ ਹੈਗੀ ਡਬਲ ਬੈੱਡ ਦੀ, ਕੇਸਮੈਂਟ ਦੀ। ਐ ਸਿੱਧੀ ਹੋ ਜਾਣੀ ਕੇਸਮੈਂਟ ਦੀ। ਸਾਰਾ ਕੁਝ ਸੇਲ ਤੇ ਆ, ਸਾਡੇ ਡਿਸਕ੍ਰਿਪਸ਼ਨ ਬਾਕਸ 'ਚ ਜਾ ਕੇ ਦੇਖ ਲਿਓ। ਰੱਖ ਦੇ, ਛੱਡ ਦੇ।
ਆ ਤਾਂ ਕੋਈ ਹੱਥ ਲਾਉਣਾ ਚਾਦਰਾਂ ਚੂਦਰਾਂ ਹੋਰ ਦਿਖਾ ਦਿੰਦਾ ਮੈਨੂੰ ਲੱਗਦਾ
ਇਹ ਵੀ ਸਾਡੀ ਚਾਦਰ ਆ, ਦੇਖੋ ਕੱਢੀ ਵੀ। ਇਹ ਐਂ ਕੱਢਦੇ ਹੁੰਦੇ ਸੀ, ਦੇਖੋ। ਇਹ ਹੈਗਾ ਸਰਾਣੇ, ਇਹ ਹੈਗਾ ਸੁਨੀਲ ਦਾ ਸਰਾਣਾ ਇਹਨੂੰ ਕਹਿੰਦੇ ਹੁੰਦੇ ਸੀਗੇ। ਇਹ ਵੀ ਉਵੇਂ ਹੀ ਬਣਾਇਆ ਵਾ, ਇਹ ਮੇਖਾਂ ਕੱਢ ਕੇ, ਪਰ ਇਹਦੇ ਆ ਉੱਤੋਂ ਕੱਟੇ ਵੇ ਬੁੱਧੇ ਜੇ। ਤਾਂ ਹੁਣ ਹੈਗਾ ਸਾਡੀ ਖੱਡੀ ਉੱਤੇ ਬੁਣੇ ਵੇ ਟੋਟੇ ਖੇਸ ਚਾਦਰਾਂ। ਇਹ ਵੀ ਚਾਦਰਾਂ ਹੀ ਹੈਗੀਆਂ ਵੈਸੇ ਇਹ, ਪਰ ਖੱਡੀ ਨਾਲ ਬੁਣੀਆਂ ਵਾ। ਜਿਹੜੀਆਂ ਬੀਬਾਂ ਬੁਣਦੀਆਂ ਸੀ ਉਹਨਾਂ ਨੂੰ ਪਤਾ ਏ। ਇਹ ਵੀ ਸਾਡੀਆਂ ਚਾਦਰਾਂ ਏ, ਆਪਦੀਆਂ ਬੁਣੀਆਂ ਵਾ ਮਿਹਨਤ ਦੀਆਂ। ਇਹ ਅਸੀਂ ਮਿਹਨਤ ਦਿਖਾਉਂਦੇ ਆ ਕਿ ਸਾਡੀ ਕਿੰਨੀ ਮਿਹਨਤ ਸੀ। ਹੁਣ ਤਾਂ ਨਿਆਣੇ ਕਹਿੰਦੇ ਕਿ ਮੈਂ ਬਹੁਤ ਕੀਤਾ, ਮਿਹਨਤ ਕਰੀ, ਪੜ੍ਹਦੇ ਵੀ ਸੀ, ਸਕੂਲ ਵੀ ਜਾਂਦੇ ਸੀ ਤੇ ਮਗਰੋਂ ਗੋਹਾ ਵੀ ਸਟਾਉਂਦੇ ਸੀ ਘਰ ਦੇ, ਤੇ ਚਾਦਰਾਂ ਵੀ ਕਢਾਉਣ ਨੂੰ ਕਹਿੰਦੇ ਸੀ ਤੇ ਖੇਸ ਵੀ ਬੁਣਨ ਨੂੰ ਆਏ ਸੀਗੇ। ਬਾਰਾਂ ਬਾਰਾਂ ਗਿਆਰਾਂ ਗਿਆਰਾਂ ਤਾਂ ਬਥੇਰੇ ਪੜ੍ਹੇ ਵੇ, ਪਰ ਹੁਣ ਕੋਈ ਕਰਦੇ ਨਹੀਂ ਨਾ ਨਿਆਣੇ ਕੁਛ। ਹੁਣ ਅਸੀਂ ਆਹ ਚਾਦਰ ਦਿਖਾਵਾਂਗੇ। ਇਹ ਖੇਸ, ਇਹ ਖੇਸ ਹੈਗਾ ਇਹ ਡੱਬਿਆਂ ਵਾਲਾ, ਦੋ ਤਿੰਨ ਰੰਗਾਂ ਦਾ।
ਠੀਕ ਹੈ।
ਆਹ ਖੇਸ ਹੈਗਾ ਇਹ ਪੰਜੀਆਂ ਦਾ।
ਖੇਸ ਪੰਜੀਆਂ ਬਣਾ ਕੇ।
ਇਹ ਹੈਗਾ ਪੰਜੀਆਂ ਦਾ, ਇਹ ਵੀ ਆਪਦੇ ਹੀ ਬੁਣੇ ਵੇ ਸਾਰੇ। ਆਹ ਹੈਗਾ ਇਹ ਟੋਟਾ, ਇਹ ਮੈਨੂੰ ਲੱਗਦਾ ਇਹ ਮੇਰੀ ਬੀਬੀ ਦਾ, ਇਹ ਨਹੀਂ ਸਾਡਾ, ਬੀਬੀ ਦਾ ਦਿੱਤਾ ਵਾ ਸਾਨੂੰ, ਪਰ ਮੇਰਾ ਖਿਆਲ ਹੈ ਇਹ ਸਾਡਾ ਨਹੀਂ ਬੁਣਿਆ ਵਾ, ਲੱਗਦਾ ਹੀ ਹੈ ਮੈਨੂੰ ਕਿ ਬੀਬੀ ਦਾ ਬੁਣਿਆ ਵਾ ਇਹ।
ਸ਼ਾਇਦ। ਹਾਂ।
ਇਹ ਜਾਣੀ ਦੀ ਕਿ ਨਿਸ਼ਾਨੀ ਹੈ ਸਾਡੀ ਮਾਂ ਦੀ, ਮਾਂ ਤਾਂ ਨਹੀਂ ਗੀ, ਨਿਸ਼ਾਨੀ ਹੈਗੀ ਹੈ। ਇਹ ਖੇਸ ਹੈਗਾ ਬਿਸਕੁਟਾਂ ਦਾ, ਇਹ ਵੀ ਆਪਦਾ ਹੀ ਬੁਣਿਆ ਵਾ। ਇਹ ਹੈਗਾ ਜੀ ਬਿਸਕੁਟਾਂ ਦਾ ਖੇਸ।
ਹਾਂਜੀ, ਅਸੀਂ ਹੁਣ ਦਿਖਾਤੀ ਸਾਰੀ ਵੀਡੀਓ, ਤੁਸੀਂ ਦੇਖ ਲਈ ਹੋਣੀ ਹੈ ਕਿ ਕਿਵੇਂ ਲੱਗੀ ਤੁਹਾਨੂੰ, ਕਿ ਪੈਂਤੀ ਚਾਲੀ ਸਾਲ ਪੁਰਾਣਾ ਨਾ ਤਾਂ ਯਾਦਾਂ ਨਿਸ਼ਾਨੀਆਂ ਸਾਡੇ ਬਣਾਏ ਵੇ ਆਪੇ ਕਿੱਦਾਂ ਕੱਢਦੇ ਹੁੰਦੇ ਸੀ, ਸਾਰਾ ਯਾਦ ਆ ਜਾਂਦਾ ਪੁਰਾਣਾ ਸਾਰਾ ਕੁਛ।
ਓਕੇ।
ਜਿਹੜੀਆਂ ਆਂਟੀਆਂ ਬੀਬੀਆਂ ਕੱਢਦੀਆਂ ਉਹਨਾਂ ਨੂੰ ਤਾਂ ਯਾਦ ਆ ਜਾਣਾ ਉਦੋਂ ਹੀ ਦੇਖ ਕੇ ਕਿ ਹਾਂ ਅਸੀਂ ਵੀ ਐਂ ਕਰਦੇ ਹੁੰਦੇ ਸੀ। ਊਰੀ ਦੇ ਨਾਲ ਅਤੇ ਊਰੇ ਦੇ ਨਾਲ, ਨੜਿਆਂ ਦੇ ਨਾਲ ਵੱਟਣਾ ਕਰਨਾ ਸਾਰਾ ਉਹਨਾਂ ਨੂੰ ਪਤਾ ਹੀ ਹੈ ਜਿਵੇਂ ਵੀ ਕਰਦੇ ਸੀਗੇ। ਅਤੇ ਜੇ ਕਿਸੇ ਨੇ ਦੂਰੇ ਗੇੜੇ ਪੁੱਛਣਾ ਹੋਇਆ ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਮੈਂ ਸਾਰਾ ਦੱਸੂੰਗੀ ਫਿਰ ਕਿ ਕਿਵੇਂ ਪਹਿਲਾਂ ਪੂਣੀਆਂ ਤੋਂ ਲੈ ਕੇ ਰੂੰ ਤੋਂ ਲੈ ਕੇ ਕਿਵੇਂ ਕਿਵੇਂ ਕਰਦੇ ਹੁੰਦੇ ਸੀ ਸਾਰਾ ਕੁਛ। ਓਕੇ ਜੀ, ਸਤਿ ਸ੍ਰੀ ਅਕਾਲ। ਅਤੇ ਮੈਂ ਨੈਕਸਟ ਵੀਡੀਓ ਦੇ ਨਾਲ ਕਿਸੇ ਨਾਲ ਫੇਰ ਮਿਲੂੰਗੀ ਕਿ ਅਸੀਂ ਸਾਰੇ ਠੀਕ ਠਾਕ ਆ, ਮਹਾਰਾਜ ਕਰੇ ਕਿ ਤੁਹਾਨੂੰ ਵੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਬਾਬਾ, ਕਿ ਸਾਡੀ ਸਪੋਰਟ ਕਰਦੇ ਰਹੋ ਪਲੀਜ਼।